ਇੱਥੋਂ ਅੱਗੇ ਸ਼ੁਰੂ ਕਰਦੇ ਹਾਂ। ਕਰਾਨਾ। ਅਨਾਥਾਂ, ਗਰੀਬਾਂ, ਲੋੜਵੰਦਾਂ ਉੱਪਰ ਦਇਆ ਕਰਨੀ ਅਤੇ ਉਹਨਾਂ ਦੇ ਥੁੜੇ ਹੋਏ ਕੰਮਾਂ ਨੂੰ ਸਵਾਰ ਦੇਣ ਦਾ ਨਾਮ ਕਰਾਣਾ ਹੈ। ਇਸ ਵਾਸਤੇ ਸਤਿਗੁਰੂ ਨੇ ਧਰਮ ਪ੍ਰਾਪਤੀ ਦਾ ਮੁੱਖ ਕਾਰਨ ਇਹੋ ਦੱਸਿਆ ਹੈ, ਯਥਾ ਗੁਰਵਾਕ ਦਇਆ ਜਾਣੈ ਜੀਅ ਕੀ ਕਿਛ ਪੁੰਨ ਦਾਨ ਕਰੇ। ਸੋ ਜੀਵ ਪਰ ਦਇਆ ਕਰੁਣਾ ਕਰਨੀ ਹੀ ਮੁੱਖ ਧਰਮ ਹੈ। ਜਿੱਥੇ ਦਇਆ ਕਿਰਪਾ ਹੈ, ਉੱਥੇ ਹੀ ਧਰਮ ਦਾ ਨਿਵਾਸ ਹੁੰਦਾ ਹੈ। ਇਸੀ ਵਾਸਤੇ ਗੁਰੂ ਜੀ ਨੇ ਦੱਸਿਆ ਹੈ, ਧੌਲ ਧਰਮ ਦਇਆ ਕਾ ਪੂਤ, ਧਰਮ ਦਇਆ ਦਾ ਪੁੱਤਰ ਹੈ। ਦੇਖੋ, ਜਿਨ੍ਹਾਂ ਪੁਰਸ਼ਾਂ ਨੇ ਵੱਡੇ ਹੋ ਕੇ ਆਪ ਤੋਂ ਛੋਟਿਆਂ 'ਤੇ ਦਇਆ ਕੀਤੀ ਹੈ, ਉਹਨਾਂ ਦਾ ਨਾਮ ਦੁਨੀਆ 'ਤੇ ਅਟੱਲ ਹੈ। ਸਾਡੇ ਸਤਿਗੁਰੂ ਨੇ ਤਾਂ ਬੇਅੰਤ ਹੀ ਪ੍ਰਾਨੀਆਂ 'ਤੇ ਦਇਆ ਕੀਤੀ ਹੈ। ਵੰਨਗੀ ਮਾਤਰ ਦੇਖੋ ਕਿ ਜਿਸ ਵਕਤ ਗੁਰੂ ਨਾਨਕ ਦੇਵ ਜੀ ਰਾਵੀ ਨਦੀ ਕਿਨਾਰੇ ਸ੍ਰੀ ਕਰਤਾਰਪੁਰ ਜਾ ਡੇਰਾ ਲਾਉਂਦੇ ਹਨ, ਤਾਂ ਗੁਰੂ ਜੀ ਦੀ ਕਿਰਪਾ ਬੇਅੰਤ ਜੀਵਾਂ ਪਰ ਹੋਣ ਲੱਗੀ। ਪਰ ਜਦੋਂ ਇਸ ਇਲਾਕੇ ਦੇ ਅਫਸਰ ਕਰੋੜੀ ਨੇ ਸੁਣਿਆ ਕਿ ਮੇਰੇ ਇਲਾਕੇ ਵਿੱਚ ਇੱਕ ਫਕੀਰ ਆਣ ਬੈਠਾ ਹੈ ਤੇ ਉਸ ਦੀ ਬੜੀ ਮਹਾਨਤਾ ਹੋ ਰਹੀ ਹੈ, ਤਾਂ ਕਹਿਣ ਲੱਗਾ ਕਿ ਮੈਂ ਹੁਣੇ ਜਾ ਕੇ ਆਪਣੇ ਇਲਾਕੇ ਵਿੱਚੋਂ ਉਹਨਾਂ ਨੂੰ ਕੱਢਦਾ ਹਾਂ। ਤਾਂ ਬੜੇ ਹੰਕਾਰੀ ਸਹਿਤ ਘੋੜੇ 'ਤੇ ਚੜ੍ਹ ਕੇ ਕਰਤਾਰਪੁਰ ਦੀ ਤਰਫ ਚੱਲਿਆ। ਜਦ ਨੇੜੇ ਆਉਂਦਾ ਹੈ ਤਾਂ ਅੱਖਾਂ ਤੋਂ ਦਿਸਣੋਂ ਹਟ ਜਾਂਦਾ ਹੈ ਤੇ ਫਿਰ ਘੋੜੇ ਤੋਂ ਡਿੱਗ ਪੈਂਦਾ ਹੈ ਤੇ ਲੱਤ ਟੁੱਟ ਜਾਂਦੀ ਹੈ। ਨਾਲ ਦੇ ਸੇਵਾਦਾਰ ਕਹਿੰਦੇ ਹਨ ਕਿ ਮਹਾਰਾਜ, ਇਹ ਤਾਂ ਫਕੀਰ ਕਰਾਮਾਤੀ ਹੈ, ਤੁਸੀਂ ਸ਼ੁੱਧ ਹਿਰਦੇ ਨਾਲ ਉਹਨਾਂ ਪਾਸ ਚੱਲੋ। ਜਦ ਸ਼ੁੱਧ ਹਿਰਦਾ ਕਰਕੇ ਮਨ ਨੀਵਾਂ ਕਰਕੇ ਤੁਰਿਆ ਤਾਂ ਅੱਖਾਂ ਵੀ ਉਘੜ ਜਾਂਦੀਆਂ ਹਨ ਤੇ ਲੱਤ ਵੀ ਤੁਰ ਪੈਂਦੀ ਹੈ। ਫੇਰ ਤਾਂ ਬਾਬੇ ਜੀ ਦੇ ਚਰਨਾਂ ਵਿੱਚ ਜਾ ਪਹੁੰਚਿਆ ਤੇ ਨਮਸਕਾਰ ਕਰਕੇ ਸਾਹਮਣੇ ਬੈਠ ਗਿਆ ਤੇ ਆਜ਼ਾਦ ਹੋ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਮੈਨੂੰ ਬਖਸ਼ੋ। ਇਹ ਗੁਰਵਾਕ ਅਨੁਸਾਰ ਹਮ ਭੀਖਤ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਦਿਆਲ ਨਾਮ ਦੇ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਮਹਾਰਾਜ ਜੀ ਨੇ ਬੇਨਤੀ ਸੁਣ ਕੇ ਕਿਰਪਾ ਦੀ ਨਜ਼ਰ ਨਾਲ ਵੇਖਿਆ, ਫੇਰ ਕੀ ਸੀ, ਨਾਨਕ ਨਦਰੀ ਨਦਰ ਨਿਹਾਲ, ਤਾਂ ਨਿਹਾਲ ਹੋ ਗਿਆ। ਕਪਾਟ ਖੁੱਲ੍ਹ ਗਏ। ਹੰਕਾਰ ਅੱਗੇ ਹੀ ਨੱਠ ਚੁੱਕਾ ਸੀ। ਬਾਕੀ ਕਰੋੜੀਆ ਤਰ ਗਿਆ ਤੇ ਗੁਰੂ ਬਾਬੇ ਦੇ ਚਰਨਾਂ ਦਾ ਸੇਵਕ ਹੋ ਕੇ ਉਸੇ ਬਾਬੇ ਜੀ ਦੀ ਧਰਮਸ਼ਾਲਾ ਬਣਵਾਈ। ਇੱਕ ਕਵੀ ਜੀ ਨੇ ਵਾਹਵਾ ਵਾਹਵਾ ਕਿਹਾ ਹੈ, ਬੁਰੇ ਨਾਲ ਸਭ ਬੁਰਾ ਕਮਾਉਂਦੇ, ਮਾਫ਼ ਕਰਨ ਲਈ ਸਿਆਣੇ।
ਬੁਰਿਆਂ ਨਾਲ ਭਲਾਈ ਕਰਨੀ, ਇਹ ਗੁਰੂ ਨਾਨਕ ਜਾਣੇ। ਇਸ ਪ੍ਰਕਾਰ ਕਿਰਪਾ ਕਰਕੇ ਗੁਰੂ ਨਾਨਕ ਦੇਵ ਜੀ ਨੇ ਭਾਈ ਕਰੋੜੀਏ ਨੂੰ ਤਾਰਿਆ। ਗੁਰੂ ਅੰਗਦ ਦੇਵ ਜੀ ਹਜਾਮੂ ਬਾਦਸ਼ਾਹ 'ਤੇ ਕਿਰਪਾ ਕੀਤੀ। ਜਦ ਉਹ ਸ਼ੇਰ ਸ਼ਾਹ ਪਾਸੋਂ ਦਿੱਲੀਓਂ ਹਾਰ ਖਾ ਕੇ ਖਡੂਰ ਸਾਹਿਬ ਆਇਆ ਤਾਂ ਮਹਾਰਾਜ ਜੀ ਆਪਣੇ ਆਨੰਦ ਵਿੱਚ ਮਗਨ ਬੈਠੇ ਸਨ। ਤਾਂ ਹਜਾਮੂ ਨੂੰ ਗੁੱਸਾ ਆਇਆ ਕਿ ਮੈਂ ਬਾਦਸ਼ਾਹ ਹਾਂ ਤਾਂ ਗੁਰੂ ਜੀ ਨੇ ਮੇਰਾ ਆਦਰ ਮਾਣ ਨਹੀਂ ਕੀਤਾ, ਇਸ ਲਈ ਇਹਨਾਂ ਦਾ ਸਿਰ ਲਾਹ ਦਿਆਂ ਤਾਂ ਠੀਕ ਹੈ। ਗੁਰੂ ਜੀ ਦਾ ਸਿਰ ਲਾਹੁਣ ਲਈ ਤਲਵਾਰ ਨੂੰ ਹੱਥ ਪਾਇਆ ਤਾਂ ਹੱਥ ਤਲਵਾਰ ਦੀ ਮੁੱਠ ਨਾਲ ਹੀ ਜਕੜਿਆ ਗਿਆ। ਫਿਰ ਦੂਜਾ ਹੱਥ ਪਾਇਆ ਤਾਂ ਉਹ ਵੀ ਨਾਲ ਹੀ ਜੁੜ ਗਿਆ। ਤਾਂ ਹੈਰਾਨ ਪਰੇਸ਼ਾਨ ਹੋ ਗਿਆ ਤੇ ਮਹਾਰਾਜ ਦੇ ਚਰਨਾਂ 'ਤੇ ਡਿੱਗ ਪਿਆ ਕਿ ਮਹਾਰਾਜ, ਮੇਰੀ ਭੁੱਲ ਬਖਸ਼ੋ। ਗੁਰੂ ਜੀ ਨੇ ਕਿਹਾ ਕਿ ਭਾਈ, ਤੇਰੀ ਤਲਵਾਰ ਦਿੱਲੀ ਵਿੱਚ ਕਿੱਧਰ ਗਈ ਸੀ, ਹੁਣ ਫਕੀਰਾਂ 'ਤੇ ਵਾਰ ਕਰਦਾ ਹੈ। ਹਜਾਮੂ ਨੇ ਮਾਫ਼ੀ ਮੰਗੀ ਤੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਡੇ ਬਜ਼ੁਰਗ ਨੂੰ ਸੱਤ ਪਾਤਸ਼ਾਹੀਆਂ ਬਖਸ਼ੀਆਂ ਸਨ ਤੇ ਹੁਣ ਮੇਰੇ ਕੋਲ ਦੂਜੀ ਜਗ੍ਹਾ ਹੀ ਪਾਤਸ਼ਾਹੀ ਖੁੱਸ ਗਈ ਹੈ, ਇਹ ਕੀ ਗੱਲ ਹੈ? ਗੁਰੂ ਜੀ ਕਹਿਣ ਲੱਗੇ ਕਿ ਗੁਰੂ ਨਾਨਕ ਦੇਵ ਜੀ ਦਾ ਵਰ ਅਟੱਲ ਹੈ। ਅੰਡ ਬਿਨਾਸੀ ਜੀਰ ਬਿਨਾਸੀ, ਉਤਭੁਜ ਸੇਤ ਬਨਾਦਾ। ਚਾਰ ਬਿਨਾਸੀ ਖੱਟੇ ਬਿਨਾਸੀ, ਇਕ ਸਾਧ ਬਚਨ ਨਿਹਚਲ ਲਾਧਾ। ਜੇ ਤੂੰ ਸ਼ੁੱਧ ਹਿਰਦੇ ਨਾਲ ਹੁਣੇ ਆਉਂਦਾ ਤਾਂ ਹੁਣੇ ਹੀ ਰਾਜ ਭਾਗ ਤੈਨੂੰ ਮਿਲ ਜਾਣਾ ਸੀ। ਹੁਣ ਤੂੰ ਆਪਣੇ ਦੇਸ਼ ਵੱਲ ਚਲਿਆ ਜਾ ਤੇ ਫੇਰ 2 ਵਰਸ਼ਾਂ ਨੂੰ ਆਣ ਕੇ ਆਪਣਾ ਰਾਜ ਸੰਭਾਲ ਲਵੀਂ। ਹਜਾਮੂ ਖੁਸ਼ ਹੋ ਕੇ ਆਪਣੇ ਘਰ ਨੂੰ ਗਿਆ। ਇਸ ਪ੍ਰਕਾਰ ਗੁਰੂ ਅੰਗਦ ਦੇਵ ਜੀ ਨੇ ਉਸ ਪਰ ਕਿਰਪਾ ਕੀਤੀ। ਦੇਖੋ, ਇੱਕ ਵੱਡੇ ਰੋਗ ਨਾਲ ਪੀੜਤ ਹੋਇਆ ਹੋਇਆ ਪੁਰਸ਼ ਬੜੇ ਦੁੱਖ ਵਿੱਚ ਹੈ ਤੇ ਹੱਥਾਂ ਦੀਆਂ ਉਂਗਲਾਂ ਉੱਤੇ ਬੜੇ ਦੁੱਖ ਕੋਹੜ ਨਾਲ ਝੜ ਚੁੱਕੀਆਂ ਹਨ। ਪੈਰ ਨਾਲ ਤੁਰ ਨਹੀਂ ਸਕਦਾ। ਕਿਸੇ ਪੁਰਸ਼ ਨੇ ਇਸ ਦੀ ਦਸ਼ਾ 'ਤੇ ਤਰਸ ਖਾ ਕੇ ਗਲ ਵਿੱਚ ਟਿੰਡ ਬੰਨ੍ਹ ਦਿੱਤੀ ਤੇ ਇਹ ਟਿੰਡ ਰਿੜ੍ਹ ਕੇ ਕਦੀ ਕਿਸੇ ਦਰਵਾਜ਼ੇ ਅੱਗੇ, ਕਦੇ ਕਿਸੇ ਦਰਵਾਜ਼ੇ ਅੱਗੇ ਪਹੁੰਚਦਾ ਹੈ। ਇਸ ਨੂੰ ਦਇਆ ਆਉਂਦੀ ਹੈ।
ਇਸ ਦੀ ਟਿੰਡ ਵਿੱਚ ਕੁਝ ਛਕਣ ਲਈ ਪਾ ਦਿੰਦਾ ਹੈ ਤੇ ਇਹ ਟਿੰਡ ਨਾਲ ਚੁੱਕ ਕੇ ਛਕ ਲੈਂਦਾ ਹੈ। ਇਤਨਾ ਸਮਾਂ ਇਸ ਦੁਖੀ ਪੁਰਸ਼ ਦਾ ਇਸੇ ਤਰ੍ਹਾਂ ਲੰਘ ਜਾਂਦਾ ਹੈ। ਅੱਜ ਇਹ ਆਪਣੀ ਕੁੱਲੀ ਵਿੱਚ ਬੈਠਾ ਤੇ ਕੀ ਦੇਖਦਾ ਹੈ? ਬਹੁਤ ਸਾਰੀ ਸੰਗਤ ਰਸਤੇ ਰਸਤੇ ਆ ਰਹੀ ਹੈ ਤੇ ਬੇਨਤੀ ਦਾ ਸ਼ਬਦ, ਮਨ ਬੈਰਾਗ ਭਇਓ ਦਰਸ਼ਨ ਦੇਖਣੇ ਕਾ ਚਾਉ। ਧੰਨ ਸੋ ਤੇਰਾ ਥਾਨ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਸ਼ਲੋਕ ਮਹੱਲਾ ਪਹਿਲਾ। ਜਿਉ ਸੋ ਚੰਦਰ ਉਗਵਿਆ, ਸੂਰਜ ਚੜ੍ਹੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਹਰਿ ਜੀਉ ਨਿਮਾਣਿਆ ਤੂੰ ਮਾਣ, ਨਿਚੱਜਿਆ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕਉ ਕੁਰਬਾਨ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ। ਵੜਦੀ ਜਾ ਰਹੀ ਹੈ। ਥੋੜ੍ਹਾ ਅੱਗੇ ਹੋ ਕੇ ਇਹ ਪੁਰਸ਼ ਭਾਈ ਪ੍ਰੇਮਾ ਪੁੱਛਦਾ ਹੈ, ਭਾਈ ਤੁਸੀਂ ਕੌਣ ਹੋ, ਕਿੱਧਰ ਜਾ ਰਹੇ ਹੋ? ਇੱਕ ਸਿੱਖ ਕਹਿੰਦਾ ਹੈ ਕਿ ਅਸੀਂ ਗੁਰੂ ਨਾਨਕ ਦੇਵ ਜੀ ਦੇ ਸਿੱਖ ਹਾਂ ਤੇ ਉਹਨਾਂ ਦੇ ਸਰੂਪ ਸ੍ਰੀ ਗੁਰੂ ਅਮਰਦਾਸ ਜੀ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਜੀ ਦਾ ਦਰਸ਼ਨ ਕਰਨ ਸ੍ਰੀ ਗੋਇੰਦਵਾਲ ਸਾਹਿਬ ਜਾ ਰਹੇ ਹਾਂ। ਸੰਗਤ ਲੰਘ ਜਾਂਦੀ ਹੈ, ਪਰੰਤੂ ਇਸ ਪ੍ਰੇਮੀ ਦੇ ਦਿਲ ਵਿੱਚ ਗੁਰੂ ਅਮਰਦਾਸ ਜੀ ਦਾ ਨਾਮ ਵਸ ਗਿਆ ਹੈ ਤੇ ਸੁਣ ਲਿਆ ਹੈ ਕਿ ਉਹ ਗਰੀਬ ਨਿਵਾਜ ਨਿਮਾਣਿਆਂ ਦੇ ਮਾਣ ਹਨ, ਤਾਂ ਦਿਲ ਵਿੱਚ ਕੁਛ ਖੁਸ਼ੀ ਪ੍ਰਤੀਤ ਹੋਣ ਲੱਗੀ ਤੇ ਖੁਸ਼ੀ ਵਿੱਚ ਇਹ ਤੁਰਕ ਵਾਰ ਗਾਉਣ ਲੱਗ ਜਾਂਦਾ ਹੈ। ਗਿਆ ਕਛੋਟਾ ਲਾਧਾ ਫੇਰ ਫੇਰ ਦਲੀਲ ਕਰਕੇ ਸ੍ਰੀ ਗੋਇੰਦਵਾਲ ਜੀ ਨੂੰ ਤੁਰ ਪੈਂਦਾ ਹੈ ਕਿ ਚੱਲ ਕੇ ਗੁਰੂ ਜੀ ਦੇ ਦਰਸ਼ਨ ਕਰਾਂ। ਥੋੜ੍ਹਾ ਥੋੜ੍ਹਾ ਪੈਂਡਾ ਰਿੜ੍ਹ ਰਿੜ੍ਹ ਕੇ ਰੋਜ਼ ਮੁਕਾਉਂਦਾ ਹੈ। ਚਿੱਤ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਬੜੀ ਤਾਂਘ ਹੈ ਤੇ ਕਹਿੰਦਾ ਹੈ, ਦਰਸ਼ਨ ਪਿਆਸੇ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਇਸੇ ਤਰ੍ਹਾਂ ਕੁਛ ਚਿਰ ਮਗਰੋਂ ਗੋਇੰਦਵਾਲ ਸਾਹਿਬ ਜੀ ਪਹੁੰਚ ਕੇ ਗੁਰੂ ਜੀ ਦੇ ਦਰਵਾਜ਼ੇ ਵਿੱਚ ਪਹੁੰਚਦਾ। ਬਾਬਾ ਰੰਗ ਮਾਲਕ ਦੇ ਦਰਵਾਜ਼ੇ ਵਿੱਚ ਦਰਬਾਨ ਖੜੋਤਾ ਹੈ ਤੇ ਇਸ ਦਰਵਾਜ਼ੇ ਵਿੱਚੋਂ ਅੰਦਰ ਲੰਘਣ ਦੀ ਕਿਸੇ ਨੂੰ ਮਨਾਹੀ ਨਹੀਂ। ਕਬੀਰ ਜੈ ਦਰ ਆਵਤ ਜਤ ਹੋ ਹਟ ਕੇ ਨਾਹੀ ਕੋਇ, ਸੋ ਦਰ ਕੈਸਾ ਛੋਡੀਏ ਜੋ ਦਰ ਐਸਾ ਹੋਏ।
ਪਰੰਤੂ ਦਰਸ਼ਨ ਭਾਈ ਪ੍ਰੇਮੇ ਨੂੰ ਅੰਦਰੋਂ ਜਾਣੋਂ ਰੋਕ ਦਿੰਦਾ ਹੈ। ਪਰ ਇਹ ਦਰਵਾਜ਼ੇ ਵਿੱਚ ਬੈਠਾ ਸਾਧ ਸੰਗਤ ਦੇ ਦੀਦਾਰ ਕਰਦਾ ਰਹਿੰਦਾ ਹੈ ਤੇ ਸਦਾ ਹੀ ਗੁਰੂ ਜੀ ਨੂੰ ਯਾਦ ਕਰਦਾ ਹੈ ਤੇ ਰਾਤ ਦਰਵਾਜ਼ੇ ਦੇ ਨੇੜੇ ਹੀ ਗੁਜ਼ਾਰ ਕੇ ਦਿਨ ਚੜ੍ਹਦੇ ਇੱਥੇ ਹੀ ਕੋਈ ਪ੍ਰੇਮੀ ਪ੍ਰਸ਼ਾਦਾ ਦੇ ਜਾਂਦਾ ਤਾਂ ਛਕ ਲੈਂਦਾ ਹੈ। ਫਿਰ ਇਸੀ ਜਗ੍ਹਾ 'ਤੇ ਆ ਬੈਠਦਾ ਹੈ, ਬੇਨਤੀਆਂ ਕਰਦਾ ਹੈ, ਗੁਰੂ ਜੀ ਦੀਦਾਰ ਦੇਵੋ। ਦਰ ਮਾਂਦੇ ਠਾਢੇ ਦਰਬਾਰ, ਤੁਧ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੇ ਖੋਲੇ ਕਿਵਾੜ। ਪਰੰਤੂ ਜਾਣੀ ਜਾਣ ਗੁਰੂ ਜੀ ਇਸ ਦਰਵਾਜ਼ੇ ਵੱਲ ਕਦੀ ਨਹੀਂ ਆਉਂਦੇ, ਦੂਸਰੇ ਦਰਵਾਜ਼ੇ ਥਾਣੀ ਬਾਹਰ ਨਿਕਲ ਜਾਂਦੇ ਸਨ। ਅੱਜ ਅੰਮ੍ਰਿਤ ਵੇਲੇ ਹੀ ਗੁਰੂ ਜੀ ਦਾ ਦੀਵਾਨ ਸਜ ਰਿਹਾ ਹੈ। ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ। ਸੰਗਤਾਂ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਕੇ, ਕੀਰਤਨ ਸੁਣ ਕੇ ਗਦਗਦ ਹੋ ਰਹੀ ਹੈ ਤੇ ਮਨੋਕਾਮਨਾ ਪੂਰਨ ਕਰ ਰਹੀ ਹੈ। ਜੈਸੇ ਸਵਈਆ ਵਿੱਚ ਪਾਠ ਆਉਂਦਾ ਹੈ, ਗੁਰੂ ਅਮਰਦਾਸ ਪਰਸੀਏ ਵਹਿਮ ਪਾਤਕ ਵਿਨਾਸੇ, ਗੁਰੂ ਅਮਰਦਾਸ ਪਰਸੀਏ ਸਿੱਧ ਸਾਧਕ ਆਸਾਹੇ, ਗੁਰੂ ਅਮਰਦਾਸ ਪਰਸੀਏ ਧਿਆਨ ਲਈਏ ਪਉ ਮੁਕਾਮੇ, ਗੁਰੂ ਅਮਰਦਾਸ ਪਰਸੀਏ ਭਉ ਲਵੇ ਗਉ ਗਏ। ਇਕ ਬਿਨ ਦੁੱਗਣ ਜੂ ਤਉ ਰਹੇ ਤਾਂ ਸਿਮਰਤ ਮਨ ਬਹਿ ਲਹੇ। ਜਲਪਾ ਪਦਾਰਥ ਦਿੱਤੜੇ ਗੁਰ ਅਮਰਦਾਸੀ ਡਿਠੇ ਮਿਲਹਿ। ਭਾਈ ਪ੍ਰੇਮਾ ਦਰਸ਼ਨ ਕਰਨ ਲਈ ਬੜਾ ਉਤਾਵਲਾ ਹੋ ਗਿਆ ਹੈ ਤੇ ਇਸ ਭਾਵ ਦੀ ਬੇਨਤੀ ਮਨ ਵਿੱਚ ਕਰ ਰਿਹਾ ਹੈ। ਇਕ ਘੜੀ ਦਿਨ ਸਮੋ ਕੋ ਬਹੁਤ ਦਿਹਾੜੇ, ਮਨ ਨਾ ਰਹੇ ਕੈਸੇ ਮਿਲੂੰ ਪਿਆਰੇ। ਇਕ ਪਲ ਦਿਨ ਸਮੋ ਕੋ ਕਬਹੂ ਨਾ ਬਿਹਾਵੇ, ਦਰਸ਼ਨ ਕੀ ਮਨ ਆਸ ਘਨੇਰੀ। ਕੋਈ ਐਸਾ ਸੰਤ ਮੋ ਕੋ ਪਿਰਹਿ ਮਿਲਾਵੇ। ਰਹਾਉ। ਚਾਰ ਪਹਿਰ ਚਹੁ ਜੁਗਤ ਸਮਾਨੇ, ਰੈਣ ਪਈ ਤਬ ਅੰਤ ਨ ਜਾਣੇ। ਇਹ ਬੇਨਤੀ ਗੁਰੂ ਜੀ ਦੇ ਚਰਨਾਂ ਵਿੱਚ ਪੁੱਜੀ। ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਦਰ ਸੁਣੀ ਪੁਕਾਰ। ਤੇ ਗੁਰੂ ਜੀ ਘਟ ਘਟ ਦੇ ਜਾਣਨਹਾਰ ਨੇ ਇੱਕ ਦੋ ਸਿੱਖਾਂ ਨੂੰ ਹੁਕਮ ਕੀਤਾ ਕਿ ਜਾਓ ਭਾਈ, ਬਾਹਰੋਂ ਦਰਵਾਜ਼ੇ ਅੱਗਿਓਂ ਉਸ ਕੋਹੜੀ ਪੁਰਸ਼ ਨੂੰ ਚੁੱਕ ਲਿਆਓ ਤੇ ਸਾਡੇ ਇਸ਼ਨਾਨ ਵਾਲੇ ਜਲ ਨਾਲ, ਜਿੱਥੇ ਕਿ ਚੁਬੱਚੇ ਵਿੱਚ ਗੁਰੂ ਜੀ ਦੇ ਇਸ਼ਨਾਨ ਕਰਨ ਸਮੇਂ ਜਲ ਰਿੜਕੇ ਜਾਂਦਾ ਹੁੰਦਾ ਸੀ, ਉਸ ਨੂੰ ਇਸ਼ਨਾਨ ਕਰਾ ਕੇ ਸੂਹਾ ਕੱਪੜਾ ਉੱਤੇ ਦੇ ਕੇ ਸਾਡੇ ਸਾਹਮਣੇ ਲੈ ਆਓ। ਤਾਂ ਸਿੱਖ ਇਸੇ ਤਰ੍ਹਾਂ ਕਰਕੇ ਗੁਰੂ ਜੀ ਦੇ ਹਜ਼ੂਰ ਲੈ ਆਏ। ਗੁਰੂ ਜੀ ਨੇ ਮਿਹਰ ਦੀ ਨਿਗਾਹ ਨਾਲ, ਜਿਸ ਨਿਗਾਹ ਨਾਲ ਰੇਠੇ ਮਿੱਠੇ ਹੋ ਗਏ ਤੇ ਪਿੱਪਲ ਦੇ ਪੱਤਰਾਂ 'ਤੇ ਕੇਸਰ ਛਿਣਕਿਆ ਗਿਆ। ਤੇ ਕੌਡੇ ਰਾਖਸ਼ ਦੇ ਸੱਜਣ ਠੱਗ ਵਰਗੇ ਅਨੇਕਾਂ ਪਾਪੀ ਤਰ ਗਏ ਤੇ ਸੁੱਕੇ ਕਰੀਰ ਦਾ ਕੀਲਾ ਹਰਿਆ ਭਰਿਆ ਹੋ ਕੇ ਕਰੀ ਰੂਪ ਧਾਰੀ ਹੁਣ ਤੱਕ ਖਡੂਰ ਸਾਹਿਬ ਦੇ ਦਰਬਾਰ ਪਾਸ ਖੜ੍ਹਾ ਹੈ। ਵੇਖਿਆ ਫਿਰ ਕੀ ਸੀ? ਨਾਨਕ ਨਦਰੀ ਨਦਰ ਨਿਹਾਲ। ਭਾਈ ਪ੍ਰੇਮਾ ਨਿਹਾਲ ਹੋ ਗਿਆ, ਸਰੀਰ ਕੰਚਨ ਵਰਗਾ ਪਵਿੱਤਰ ਅਤੇ ਸ਼ੁੱਧ ਹੋ ਗਿਆ। ਵਾਹ ਵਾਹ ਮੇਰੇ ਸਤਿਗੁਰ, ਤੇਰੀ ਕਿਰਪਾ ਦਾ ਕੋਈ ਅੰਤ ਨਹੀਂ ਹੈ, ਤੂੰ ਬੜਾ ਦਿਆਲੂ ਹੈ। ਹੁਣ ਸਤਿਗੁਰੂ ਨੇ ਕੇਸਰੀ ਪੁਸ਼ਾਕਾਂ ਮੰਗਾਇਆ ਤੇ ਭਾਈ ਪ੍ਰੇਮੇ ਨੂੰ ਬਣਾ ਦਿੱਤਾ ਤੇ ਦੁੱਲੇ ਬਣਾ ਕੇ ਹੀ ਸਾਹਮਣੇ ਬਿਠਾ ਲਿਆ। ਸੰਗਤ ਵੱਲ ਇਸ ਤਰ੍ਹਾਂ ਇਸ਼ਾਰਾ ਕਰਕੇ ਸਤਿਗੁਰੂ ਜੀ ਬੋਲੇ, ਭਾਈ ਸਿੱਖੋ, ਕੋਈ ਸਿੱਖ ਇਸ ਨੂੰ ਆਪਣੀ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ। ਕੱਲ੍ਹ ਨੂੰ ਅੱਗੇ ਸ਼ੁਰੂ ਕਰਾਂਗੇ। ਮੇਰਾ ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਭੁੱਲ ਚੁੱਕ ਮਾਫ। ਅੱਗੇ ਤੋਂ ਸ਼ੁੱਧ ਸੇਵਾ ਕਰਨੀ ਅਤੇ ਕਰਾਉਣੀ, ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।